ਸਾਹਿਬ ਜੀਓ। ਪੋਖਿ ਤੁਖਾਰਿ ਨ ਵਿਆਪਈ, ਕੰਠ ਮਿਲਿਆ ਹਰਿ ਨਾਹ। ਮਨ ਬੇਧਿਆ ਚਰਨਾਰਬਿੰਦ, ਦਰਸ਼ਨ ਲਗੜਾ ਸਾਹ। ਓਟ ਗੋਵਿੰਦ ਗੋਪਾਲ ਰਾਇ, ਸੇਵਾ ਸੁਆਮੀ ਲਾਹ। ਬਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾਹ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹ। ਕਰ ਗਹਿ ਲੀਨੀ ਪਾਰਬ੍ਰਹਮ, ਬਹੁੜ ਨ ਵਿਛੁੜੀਆਹ। ਵਾਰ ਜਾਉ ਲੱਖ ਬੇਰੀਆ, ਹਰ ਸੱਜਣ ਅਗੰਮ ਅਗਾਹ। ਸ਼ਰਨ ਪਈ ਨਾਰਾਇਣੈ, ਨਾਨਕ ਦਰ ਪਈ ਆਹ। ਪੋਖਿ ਸੋਹੰਦਾ ਸਰਬ ਸੁਖ, ਜਿਸ ਬਖਸ਼ੀ ਵੇਪਰਵਾਹ। ਪੋਖਿ ਸੋਹੰਦਾ ਸਰਬ ਸੁਖ, ਜਿਸ ਬਖਸ਼ੀ ਵੇਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਪੋਹ ਦੇ ਮਹੀਨੇ ਦੀ ਆਰੰਭਤਾ ਹੋਈ ਹੈ ਤੇ ਪੋਹ ਦਾ ਮਹੀਨਾ ਸਤਿਗੁਰੂ ਪਾਤਸ਼ਾਹ ਦੀ ਸਤਸੰਗਤ ਤੋਂ ਆਰੰਭ ਹੋ ਰਿਹਾ ਹੈ। ਅੱਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਪੋਹ ਦੇ ਮਹੀਨੇ ਦੇ ਪਰਥਾਏ ਜੋ ਬਚਨ ਕਹੇ ਨੇ, ਮਾਝ ਰਾਗ ਦੇ ਅਧੀਨ 12 ਮਾਹਾਂ ਦੀ ਬਾਣੀ ਪਾਠ ਆਪ ਨੇ ਗੁਰਮੁਖੋ ਪਦੇ ਦਾ ਸਰਵਨ ਕੀਤਾ ਹੈ। ਅੱਜ ਪੋਖ ਦੇ ਮਹੀਨੇ ਨੂੰ ਆਪਾਂ ਸਮਝਣਾ ਹੈ। ਪੋਖਿ ਤੁਖਾਰਿ ਨਾ ਵਿਆਪਈ। ਨਾ ਵਿਆਪੀ ਦਾ ਅਰਥ ਹੁੰਦਾ ਅਸਰ ਨਹੀਂ ਕਰਦਾ, ਪ੍ਰਭਾਵ ਨਹੀਂ ਪਾਉਂਦਾ।
ਹੁਣ ਜਦੋਂ ਅਸੀਂ ਗੁਰਮੁਖੋ ਪੋਹ ਦੇ ਮਹੀਨੇ ਨੂੰ ਬਾਹਰੀ ਤੌਰ ਤੇ ਦੇਖਦੇ ਹਾਂ ਤੇ ਪੋਹ ਦਾ ਮਹੀਨਾ ਆਉਂਦਾ, ਕੱਕਰ ਪੈਣਾ ਸ਼ੁਰੂ ਹੁੰਦਾ ਤੇ ਚੇਤਾ ਰੱਖੋ ਦਰਖਤ ਦੇ ਪੱਤੇ ਸੁੱਕ ਜਾਂਦੇ ਨੇ। ਧਰਤੀ ਦੇ ਉੱਤੇ ਘਾਹ ਹਰਿਆ ਹੋਵੇ, ਹਰਾ ਘਾਹ ਸੁੱਕ ਜਾਂਦਾ ਹੈ। ਜਿਹੜੇ ਫਲਾਂ ਦੇ ਬਾਗ ਨੇ ਉਹਨਾਂ ਦਾ ਪਤਾ ਕਰੀਏ ਤੇ ਬਾਗਵਾਨ ਇਹ ਕਹਿੰਦੇ ਨੇ ਕਿ ਬਾਗ ਦੇ ਵਿੱਚ ਦਰਖਤਾਂ ਦੇ ਉੱਤੇ ਲੱਗੇ ਹੋਏ ਫਲਾਂ ਵਿੱਚੋਂ ਰਸ ਵੀ ਸੁੱਕ ਜਾਂਦਾ ਹੈ। ਕਈ ਗੁਰਮੁਖ ਪਿੰਡਾਂ ਵਾਲੇ ਬੈਠੇ ਹੋਣਗੇ, ਉਹ ਜਾਣਦੇ ਨੇ। ਗੁਰਮੁਖੋ ਪੋਹ ਦਾ ਮਹੀਨਾ ਆਉਂਦਾ, ਅੱਤ ਦਾ ਕੱਕਰ ਪੈਂਦਾ ਤੇ ਜਿਹੜੇ ਦੁਧਾਰੂ ਦੁੱਧ ਦੇਣ ਵਾਲੇ ਪਸ਼ੂ ਨੇ ਉਹਨਾਂ ਦਾ ਦੁੱਧ ਵੀ ਸੁੱਕ ਜਾਂਦਾ, ਘੱਟ ਹੋ ਜਾਂਦਾ ਹੈ। ਚਾਰ ਬੇਨਤੀਆਂ ਮੈਂ ਤੁਹਾਡੇ ਸਾਹਮਣੇ ਕੀਤੀਆਂ। ਪੋਹ ਦਾ ਕੱਕਰ ਆਇਆ, ਦਰਖਤਾਂ ਦੇ ਪੱਤੇ ਸੁੱਕ ਗਏ, ਘਾਹ ਸੁੱਕ ਗਿਆ, ਫਲਾਂ ਵਿੱਚੋਂ ਰਸ ਸੁੱਕ ਗਿਆ, ਦੁਧਾਰੂ ਪਸ਼ੂਆਂ ਦਾ ਗੁਰਮੁਖ ਦੁੱਧ ਸੁੱਕ ਗਿਆ। ਇਹ ਹੈ ਪੋਹ ਦਾ ਬਾਹਰਲੀ ਅਸਰ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਚੇਤਾ ਰੱਖੀ, ਅੱਤ ਦੀ ਗਰਮੀ ਹੈ ਤੇ ਗੁਰਮੁਖੋ ਸਭ ਤੋਂ ਵੱਧ ਗਰਮੀ ਵਾਲਾ ਮਹੀਨਾ ਅਸੀਂ ਕਹਿੰਦੇ ਹਾੜ੍ਹ ਦਾ ਮਹੀਨਾ ਹੁੰਦਾ ਹੈ। ਤੇ ਜੇਕਰ ਅੱਤ ਦੇ ਕੱਕਰ ਠੰਡ ਦੀ ਗੱਲ ਕਰੀਏ ਤੇ ਸਭ ਤੋਂ ਠੰਡ ਵਾਲਾ ਮਹੀਨਾ ਪੋਹ ਦਾ ਹੁੰਦਾ ਹੈ। ਜਦੋਂ ਅਸਾੜ ਦੀ ਹਾੜ੍ਹ ਦੀ ਗੱਲ ਪਾਤਸ਼ਾਹ ਨੇ ਕੀਤੀ ਤੇ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਦੇ ਕੋਲੇ ਪਤੀ ਪਰਮੇਸ਼ਰ ਪਰਮਾਤਮਾ ਨਾਥ ਨਹੀਂ, ਕਹਿਣ ਲੱਗੇ ਹਾੜ੍ਹ ਦਾ ਮਹੀਨਾ ਉਹਨਾਂ ਲਈ ਤਪਸ਼ ਭਰਿਆ ਹੁੰਦਾ ਹੈ। ਅਸਾੜ ਤਪੰਦਾ ਤਿਸ ਲੱਗੈ ਹਰ ਨਾਹ ਨਾ ਜਿਨ੍ਹਾਂ ਪਾਸ। ਜਿਨ੍ਹਾਂ ਦੇ ਕੋਲੇ ਹਰੀ ਨਾਥ ਪਰਮੇਸ਼ਰ ਨਹੀਂ, ਹਾੜ੍ਹ ਦਾ ਮਹੀਨਾ ਉਹਨਾਂ ਲਈ ਤਪਸ਼ ਭਰਿਆ ਹੈ। ਤੇ ਇੱਥੇ ਗੁਰਮੁਖੋ ਸਤਿਗੁਰੂ ਪਾਤਸ਼ਾਹ ਕਹਿੰਦੇ ਪੋਖ ਤੁਖਾਰ ਨਾ ਵਿਆਪਈ। ਪੋਹ ਦਾ ਮਹੀਨਾ ਉਹਨਾਂ ਦੇ ਉੱਤੇ ਕੱਕਰ ਬਣ ਕੇ ਨਹੀਂ ਵਿਆਪਦਾ। ਪੋਹ ਦਾ ਕੱਕਰ ਉਹਨਾਂ ਦੇ ਉੱਤੇ ਅਸਰ ਨਹੀਂ ਕਰਦਾ। ਕਿੰਨਾਂ ਦੇ ਉੱਪਰ ਜੀ? ਕੰਠ ਮਿਲਿਆ ਹਰ ਨਾ, ਹਰੀ ਨਾ, ਹਰੀ ਪਰਮੇਸ਼ਰ ਮਾਲਕ।
ਜਿਨ੍ਹਾਂ ਦੇ ਕੰਠ ਦੇ ਵਿੱਚ ਹੈ, ਜਾਂ ਇਹ ਕਹਿ ਲਓ ਜਿਹੜੀਆਂ ਜੀਵ ਇਸਤਰੀਆਂ ਪਤੀ ਪਰਮੇਸ਼ਰ ਦੇ ਕੰਠ ਦੇ ਨਾਲ ਲੱਗੀਆਂ, ਪੋਹ ਦਾ ਕੱਕਰ ਉਹਨਾਂ ਉੱਤੇ ਅਸਰ ਨਹੀਂ ਕਰਦਾ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਨਾ। ਤੇ ਅਗਲਾ ਬਚਨ ਕਿਹਾ, ਮਨ ਬੇਧਿਆ ਚਰਨਾਰ ਬਿੰਦ। ਜਿਹੜਾ ਉਹ ਚਰਨਾਰ ਬਿੰਦ ਸ਼ਬਦ ਹੈ ਨਾ, ਇਹ ਦੋ ਸ਼ਬਦ ਨੇ, ਚਰਨ ਤੇ ਅਰਵਿੰਦ। ਅਰਵਿੰਦ ਦਾ ਅਰਥ ਹੁੰਦਾ ਹੈ ਕਮਲ ਦਾ ਫੁੱਲ। ਕਹਿਣ ਲੱਗੇ ਚਰਨਾਰ ਬਿੰਦ ਦਾ ਅਰਥ ਹੈ ਚਰਨ, ਪਰਮੇਸ਼ਰ ਦੇ ਜਿਹੜੇ ਚਰਨ ਨੇ ਉਹ ਕਮਲ ਫੁੱਲ ਵਰਗੇ ਸੋਹਣੇ ਨੇ। ਪਰਮੇਸ਼ਰ ਦੇ ਚਰਨਾਂ ਦੇ ਲਈ ਸ਼ਬਦ ਚਰਨਾਰ ਬਿੰਦ ਵਰਤਿਆ ਜਾਂਦਾ ਹੈ। ਮਨ ਬੇਧਿਆ, ਮਨ ਵਿੰਨਿਆ ਗਿਆ। ਬੇਧਿਆ ਦਾ ਕੀ ਅਰਥ ਹੈ? ਵਿੰਨਿਆ ਗਿਆ। ਜਿਨ੍ਹਾਂ ਦਾ ਮਨ ਵਿੰਨਿਆ ਗਿਆ ਉਸ ਪਰਿਪੂਰਨ ਪਰਮਾਤਮਾ ਦੇ ਕਮਲ ਫੁੱਲ ਵਰਗੇ ਚਰਨਾਂ ਦੇ ਨਾਲ। ਦਰਸ਼ਨ ਲੱਗੜਾ ਸਾਹ, ਉਹਨਾਂ ਦਾ ਤਾਂ ਇੱਕ ਇੱਕ ਸਵਾਸ ਉਸ ਪਰਮੇਸ਼ਰ ਦੇ ਦਰਸ਼ਨਾਂ ਦੇ ਲਈ ਲੋਚਦਾ ਹੈ। ਇਹ ਉਹ ਨੇ ਜਿਨ੍ਹਾਂ ਦਾ ਗੁਰਮੁਖੋ ਆ ਬਾਹਰੀ ਠੰਡ ਕਹਿ ਲਓ, ਬਾਹਰੀ ਕੱਕਰ ਕਹਿ ਲਓ, ਜਿਨ੍ਹਾਂ ਦੇ ਮਨ ਉੱਤੇ ਅਸਰ ਨਹੀਂ ਕਰਦਾ। ਉਹ ਕੌਣ ਨੇ? ਜਿਹੜੇ ਪਰਮੇਸ਼ਰ ਦੇ ਕੰਠ ਨਾਲ ਲੱਗੇ। ਤੇ ਦੂਸਰਾ ਬਚਨ ਕਿਹਾ, ਜਿਨ੍ਹਾਂ ਦਾ ਮਨ ਪਰਮੇਸ਼ਰ ਦੇ ਚਰਨਾਂ ਦੇ ਨਾਲ ਬੰਨਿਆ ਗਿਆ, ਜਿਨ੍ਹਾਂ ਦਾ ਇੱਕ ਇੱਕ ਸਵਾਸ ਉਸ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਜੁੜਿਆ ਹੋਇਆ ਹੈ, ਉਹਨਾਂ ਨੂੰ ਕਹਿਣ ਲੱਗੇ ਪੋਖ ਤੁਖਾਰ ਨਾ ਵਿਆਪਈ। ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲੱਗੜਾ ਸਾਹ, ਓਟ ਗੋਵਿੰਦ ਗੋਪਾਲ ਰਾਏ। ਗੋਪਾਲ ਦਾ ਅਰਥ ਹੁੰਦਾ ਧਰਤੀ ਦੀ ਪਾਲਣਾ ਕਰਨ ਵਾਲਾ ਪਰਮੇਸ਼ਰ, ਤੇ ਰਾਏ ਦਾ ਅਰਥ ਹੁੰਦਾ ਮਾਲਕ। ਉਹ ਗੋਪਾਲ ਰਾਏ ਜਿਹੜਾ ਧਰਤੀ ਦੀ ਪ੍ਰਤਪਾਲਣਾ ਕਰਨ ਵਾਲਾ ਹੈ, ਜਿਨ੍ਹਾਂ ਨੇ ਉਸ ਗੋਬਿੰਦ ਦੀ ਓਟ ਲੈ ਲਈ, ਸੇਵਾ ਸੁਆਮੀ ਲਾਹੋ, ਲਾਹੋ ਦਾ ਅਰਥ ਹੈ ਲਾਭ ਖੱਟਣਾ। ਕਹਿਣ ਲੱਗੇ ਉਹਨਾਂ ਨੇ ਪਰਮਾਤਮਾ ਦੀ ਸੇਵਾ ਸਿਮਰਨ ਕਰਕੇ ਇਸ ਜੀਵਨ ਮਨੋਰਥ ਦੇ ਲਾਹੇ ਨੂੰ ਖੱਟ ਲਿਆ ਹੈ। ਵਿਖਿਆ ਪੋ ਨਾ ਸਕਈ। ਪੋ ਦਾ ਅਰਥ ਫੇਰ ਹੁੰਦਾ ਅਸਰ ਕਰਨਾ। ਵਿਖਿਆ ਦਾ ਅਰਥ ਹੈ ਮਾਇਆ। ਮਾਇਆ ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਕਰਦੀ, ਉਹਨਾਂ ਨੂੰ ਪੋਹ ਨਹੀਂ ਸਕਦੀ। ਵਿਖਿਆ ਪੋ ਨਾ ਸਕਈ ਮਿਲ ਸਾਧੂ, ਗੁਰੂ ਨੂੰ ਮਿਲ ਕੇ। ਸਾਧੂ ਦਾ ਅਰਥ ਹੈ ਗੁਰੂ। ਜਿਹੜੇ ਗੁਰੂ ਨੂੰ ਮਿਲ ਕੇ ਗੁਣ ਗਾਹੋ, ਜਿਹੜੇ ਗੁਰੂ ਨੂੰ ਮਿਲ ਕੇ, ਗੁਰੂ ਸਾਧੂ ਨੂੰ ਮਿਲ ਕੇ ਉਸ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਕਹਿਣ ਲੱਗੇ ਵਿਖਿਆ ਰੂਪੀ ਮਾਇਆ ਉਹਨਾਂ ਨੂੰ ਪੋਹ ਨਹੀਂ ਸਕਦੀ, ਉਹਨਾਂ ਉੱਤੇ ਅਸਰ ਕੋਈ ਨਹੀਂ ਕਰਦੀ। ਜਹ ਤੇ ਉਪਜੀ ਤਾਹ ਮਿਲੀ ਸੱਚੀ ਪ੍ਰੀਤ ਸਮਾਹੋ।
ਜਿਹੜੇ ਪਰਮੇਸ਼ਰ ਦੀ ਸੱਚੀ ਪ੍ਰੀਤ ਵਿੱਚ ਸਮਾਏ ਨੇ, ਕਹਿਣ ਲੱਗੇ ਉਹਨਾਂ ਦੀ ਆਤਮਾ ਜਿੱਥੋਂ ਪੈਦਾ ਹੁੰਦੀ ਉਸ ਪਰਮੇਸ਼ਰ ਅੰਦਰ ਸਮਾ ਜਾਂਦੀ ਹੈ। ਜਹ ਤੇ ਉਪਜੀ, ਜਿੱਥੋਂ ਇਹ ਆਤਮਾ ਉਪਜੀ ਹੈ, ਪੈਦਾ ਹੋਈ, ਤਾਂ ਮਿਲੀ, ਉੱਥੇ ਮਿਲ ਜਾਂਦੀ ਹੈ। ਸੱਚੀ ਪ੍ਰੀਤ ਸਮਾਹੋ, ਜਿਨ੍ਹਾਂ ਦੀ ਪ੍ਰੀਤ ਸੱਚੇ ਪਰਮੇਸ਼ਰ ਅੰਦਰ ਸਮਾਈ ਹੋਈ ਹੈ। ਕਰ ਗਹਿ ਲੀਨੀ ਪਾਰ ਬ੍ਰਹਮ। ਗੁਰਮੁਖੋ, ਕਰ ਦਾ ਅਰਥ ਹੈ ਹੱਥ, ਗਹਿ ਦਾ ਅਰਥ ਹੈ ਪਕੜ ਲੈਣਾ। ਬਹੁੜ ਨਾ ਵਿਛੜੀਆਂ ਹੋ। ਪਾਤਸ਼ਾਹ ਕਹਿੰਦੇ ਜਿਨ੍ਹਾਂ ਦੇ ਹੱਥਾਂ ਨੂੰ ਪਰਮੇਸ਼ਰ ਨੇ ਪਕੜ ਲਿਆ, ਬਹੁੜ ਨਾ ਵਿਛੜੀਆਂ, ਉਹ ਜੀਵ ਆਤਮਾਵਾਂ ਕਦੇ ਰੱਬ ਕੋਲੋਂ ਵਿਛੜਦੀਆਂ ਨਹੀਂ। ਹੁਣ ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ ਗੁਰਮੁਖੋ, ਇੱਕ ਹੁੰਦਾ ਅਸੀਂ ਪਰਮੇਸ਼ਰ ਦਾ ਹੱਥ ਪਕੜ ਲਿਆ, ਇੱਕ ਹੁੰਦਾ ਪਰਮੇਸ਼ਰ ਨੇ ਸਾਡਾ ਹੱਥ ਪਕੜ ਲਿਆ। ਪਾਤਸ਼ਾਹ ਕਹਿੰਦੇ ਅਰਦਾਸ ਕਰਿਆ ਕਰ। ਦੇਖੋ, ਇੱਕ ਬੱਚਾ ਗੁਰਮੁਖੋ ਮਾਂ ਦੀ ਉਂਗਲ ਪਕੜਦਾ ਹੈ। ਚੇਤਾ ਰੱਖੋ, ਬੱਚਾ ਮਾਂ ਦੀ ਉਂਗਲ ਪਕੜੇ, ਬੱਚੇ ਦੇ ਹੱਥਾਂ 'ਚ ਤਾਕਤ ਨਹੀਂ, ਉਂਗਲ ਛੁੱਟ ਸਕਦੀ ਹੈ। ਪਰ ਜਿਸ ਬੱਚੇ ਦਾ ਹੱਥ ਮਾਂ ਨੇ ਪਕੜਿਆ ਹੋਵੇ, ਮਾਂ ਦੇ ਹੱਥਾਂ 'ਚ ਤਾਕਤ ਹੈ, ਉਹ ਉਂਗਲ ਕਦੇ ਨਹੀਂ ਛੁੱਟਦੀ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਤੂੰ ਪਰਮੇਸ਼ਰ ਦਾ ਹੱਥ ਨਾ ਪਕੜ, ਪਰਮੇਸ਼ਰ ਅੱਗੇ ਅਰਦਾਸ ਕਰਿਆ ਕਰ, ਉਹ ਤੇਰਾ ਹੱਥ ਪਕੜ ਲਏ। ਜਿਨ੍ਹਾਂ ਦਾ ਹੱਥ ਪਰਮੇਸ਼ਰ ਨੇ ਪਕੜ ਲਿਆ, ਬਹੁੜ ਨਾ ਵਿਛੜੀਆਂ, ਫਿਰ ਉਹ ਦੁਬਾਰਾ ਉਹ ਆਤਮਾਵਾਂ ਰੱਬ ਤੋਂ ਨਹੀਂ ਵਿਛੜਦੀਆਂ ਹਨ। ਬਾਰ ਜਾਉ ਲੱਖ ਬੇਰੀਆਂ, ਮੈਂ ਬਲਹਾਰੇ ਜਾਂਦਾ ਹਾਂ ਲੱਖਾਂ ਵਾਰ ਉਸ ਪਰਮੇਸ਼ਰ ਤੋਂ। ਹਰ ਸੱਜਣ ਅਗੰਮ ਅਗਾਹ, ਜਿਹੜਾ ਪਰਮੇਸ਼ਰ ਅਗੰਮ ਹੈ, ਅਪਹੁੰਚ ਹੈ, ਅਥਾਹ ਗਹਿਰ ਗੰਭੀਰ ਤੇ ਬਹੁਤ ਡੂੰਘਾ ਹੈ, ਮੈਂ ਉਸ ਵਾਹਿਗੁਰੂ ਪਰਮੇਸ਼ਰ ਤੋਂ ਲੱਖਾਂ ਵਾਰ ਬਲਹਾਰੇ ਜਾਂਦਾ ਹਾਂ। ਸਰਮ ਪਈ ਨਾਰਾਇਣ। ਸਰਮ ਪਈ ਦਾ ਅਰਥ ਹੁੰਦਾ ਦਰ ਤੇ ਪੈ ਜਾਣਾ। ਸਰਮ ਦਾ ਅਰਥ ਲੱਜਾ ਹੁੰਦਾ। ਲੱਜਾ ਦੇ ਨਾਲ ਦਰ ਦੇ ਉੱਤੇ ਡਿੱਗ ਪੈਣਾ। ਨਾਨਕ ਦਰ ਪਈਆਂ, ਕਹਿਣ ਲੱਗੇ ਭਾਈ ਸਰਮ ਪਈ ਨਰਾਇਣੇ, ਉਸ ਵਾਹਿਗੁਰੂ ਪਰਮੇਸ਼ਰ ਨੂੰ ਲੱਜਾ ਆ ਗਈ, ਜਿਹੜੇ ਉਹਦੇ ਦਰ ਦੇ ਉੱਤੇ ਪੈ ਗਏ, ਚੁੱਕ ਕੇ ਉਹਨਾਂ ਨੇ ਗਲ ਨਾਲ ਲਾ ਲਿਆ। ਗੁਰਮੁਖੋ, ਅੱਤ ਦਾ ਨਿਕੰਮਾ ਬੰਦਾ ਹੋਵੇ, ਥੋੜ੍ਹਾ ਜਿਹਾ ਇਹਦੇ ਅਰਥ ਇਦਾਂ ਸਮਝ ਲਈਏ ਆਪਾਂ। ਅੱਤ ਦਾ ਨਿਕੰਮਾ ਹੋਵੇ ਪੁੱਤ, ਆਪਣੀ ਔਲਾਦ ਅੱਤ ਦੀ ਨਿਕੰਮੀ ਕਹਿ ਲਓ, ਨਕਾਰਾ ਹੋਵੇ, ਪਰ ਜਦੋਂ ਉਹ ਅੱਤ ਦਾ ਨਿਕੰਮਾ ਬੱਚਾ ਵੀ ਮਾਂ ਦੇ ਕੋਲੇ ਆਉਂਦਾ ਹੈ ਨਾ, ਮਾਂ ਕਹਿੰਦੀ ਹੈ ਤੇ ਤੂੰ ਨਿਕੰਮਾ ਹੀ, ਪਰ ਹੈ ਤੂੰ ਮੇਰਾ ਆਪਣਾ। ਗੁਰਮੁਖ ਚੱਕ ਗਲ ਨਾਲ ਲਾ ਲੈਂਦੀ ਏ ਮਾਂ।
ਫਿਰ ਉਹਦੇ ਗੁਨਾਹਾਂ ਨੂੰ ਥੋੜਾ ਦੇਖਦੀ ਹੈ, ਆਪਣੇ ਅੰਦਰ ਦਾ ਪਿਆਰ ਦੇਖਦੀ ਹੈ। ਕਹਿਣ ਲੱਗੇ, ਜਿਵੇਂ ਮਾਂ ਪੁੱਤ ਡਿੱਗਿਆ, ਡਿੱਗੇ ਹੋਏ ਪੁੱਤ ਨੂੰ ਦੇਖ ਕੇ ਮਾਂ ਨੂੰ ਲੱਜਾ ਆ ਗਲ ਨਾਲ ਲਾ ਲਿਆ ਮਾਂ ਨੇ। ਇਸੇ ਤਰ੍ਹਾਂ ਕਹਿਣ ਲੱਗੇ, ਜਿਹੜੇ ਉਸ ਪਰਮੇਸ਼ਰ ਦੇ ਦਰ ਉੱਤੇ ਆ ਜਾਂਦੇ ਨੇ, ਪਰਮੇਸ਼ਰ ਲੱਜਾ ਦੇ ਨਾਲ ਉਹਨਾਂ ਨੂੰ ਗਲ ਨਾਲ ਲਾ ਲੈਂਦਾ ਹੈ। ਪੋਖ ਸੁਹੰਦਾ ਸਰਬ ਸੁਖ, ਉਹਨਾਂ ਲਈ ਪੋਹ ਦਾ ਮਹੀਨਾ ਸਾਰੇ ਸੁੱਖ ਦੇਣ ਵਾਲਾ ਹੈ। ਪੋਖ ਸੁਹੰਦਾ ਸਰਬ ਸੁਖ, ਉਹਨਾਂ ਜੀਵ ਇਸਤਰੀਆਂ ਦੇ ਲਈ, ਉਹਨਾਂ ਜੀਵਾਂ ਮਨੁੱਖਾਂ ਦੇ ਲਈ ਪੋਹ ਦਾ ਮਹੀਨਾ ਸਾਰੇ ਸੁੱਖ ਦੇਣ ਵਾਲਾ ਹੈ। ਜਿਸ ਬਖਸ਼ੇ ਵੇਪਰਵਾਹ, ਜਿਨ੍ਹਾਂ ਜੀਵਾਂ ਨੂੰ ਉਸ ਵਾਹਿਗੁਰੂ ਵੇਪਰਵਾਹ ਪਰਮਾਤਮਾ ਬਖਸ਼ ਲੈਂਦਾ ਹੈ। ਅਰਥ ਕੀ ਬਣਿਆ ਗੁਰਮੁਖੋ? ਕਿ ਪੋਹ ਦਾ ਕੱਕਰ ਹੈ, ਇੱਕ ਪੋਹ ਦਾ ਕੱਕਰ ਬਾਹਰ ਦਾ ਹੈ, ਜਿਹੜਾ ਬੰਦੇ ਨੂੰ, ਜੀਵਾਂ ਨੂੰ ਬਾਹਰ ਤੋਂ ਸੁਕਾਉਂਦਾ ਹੈ। ਗੁਰਮੁਖੋ, ਇੱਕ ਮਾਇਆ ਦਾ ਕੱਕਰ ਹੈ ਜਿਹੜਾ ਬੰਦੇ ਨੂੰ ਅੰਦਰ ਤੋਂ ਸੁਕਾ ਦਿੰਦਾ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ, ਠੀਕ ਏ, ਬਾਹਰ ਦਾ ਮੌਸਮ ਆਇਆ, ਫਲ ਸੁੱਕ ਜਾਂਦੇ ਨੇ, ਦੁੱਧ ਸੁੱਕ ਜਾਂਦਾ ਹੈ, ਘਾਹ ਸੁੱਕ ਜਾਂਦਾ ਹੈ, ਕਿਉਂਕਿ ਇਹ ਬਾਹਰ ਦਾ ਕੱਕਰ ਹੈ। ਪਰ ਇੱਕ ਕੱਕਰ ਸਿੱਖਾ ਅੰਦਰ ਦਾ ਮਾਇਆ ਦਾ ਕੱਕਰ ਹੈ। ਮਾਇਆ ਦਾ ਕੱਕਰ ਵੀ ਬੰਦੇ ਨੂੰ ਅੰਦਰ ਤੋਂ ਸੁਕਾ ਦਿੰਦਾ ਹੈ। ਪਰ ਚੇਤਾ ਰੱਖੀਂ, ਜਿਨ੍ਹਾਂ ਦੇ ਕੋਲੇ ਪਰਮੇਸ਼ਰ ਦਾ ਨਾਮ ਹੈ, ਪਰਮੇਸ਼ਰ ਦੀ ਬੰਦਗੀ ਹੈ, ਜਿਹੜੇ ਉਸ ਵਾਹਿਗੁਰੂ ਦੀ ਸ਼ਰਨ ਵਿੱਚ ਪੈ ਜਾਂਦੇ ਨੇ, ਉਹਨਾਂ ਨੂੰ ਨਾ ਬਾਹਰ ਦਾ ਕੱਕਰ ਕੁਛ ਕਰ ਸਕਦਾ ਤੇ ਨਾ ਗੁਰਮੁਖੋ ਮਾਇਆ ਦਾ ਕੱਕਰ ਤੋੜ ਸਕਦਾ ਹੈ। ਆ ਦੇਖੋ, ਪੋਹ ਦਾ ਮਹੀਨਾ ਆ ਜਾਣਾ। ਇੱਕ ਇੱਕ ਮਿੰਟ ਆਪਾਂ ਕਰਦੇ ਹਾਂ ਸਮਾਪਤੀ ਬਸ। ਗੁਰਮੁਖੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪਰਿਵਾਰ ਦੀਆਂ ਸ਼ਹੀਦੀਆਂ ਨੂੰ ਆਪਾਂ ਇਹਨਾਂ ਦਿਨਾਂ ਵਿੱਚ ਦੇਖਦੇ ਹਾਂ। ਚੇਤਾ ਰੱਖੋ, ਜਿਹੜੀ ਸਭ ਤੋਂ ਵੱਧ ਕੱਕਰ ਹੈ ਨਾ ਪੋਹ ਦਾ, ਜਾਂ ਤੇ ਉਹ ਬਜ਼ੁਰਗਾਂ ਨੂੰ ਤੰਗ ਕਰਦਾ ਹੈ। ਠੰਡ ਜਾਂ ਤੇ ਬਜ਼ੁਰਗਾਂ ਨੂੰ ਵੱਧ ਲੱਗਦੀ ਹੈ ਜਾਂ ਗੁਰਮੁਖੋ ਬੱਚਿਆਂ ਨੂੰ ਵੱਧ ਲੱਗਦੀ ਹੈ। ਪੋਹ ਦਾ ਹੀ ਮਹੀਨਾ ਸੀ। ਇੱਕ ਪਾਸੇ ਚੇਤਾ ਰੱਖੋ, 78-80 ਸਾਲ ਦੀ ਆਰਜਾ ਬਣਦੀ ਏ ਮਾਤਾ ਗੁਜਰੀ ਦੀ। 80 ਸਾਲ ਹੀ ਕਹ ਲਓ ਜੇ 24 ਦੇ ਹਿਸਾਬ ਨਾਲ ਆਪਾਂ ਲਾਈਏ। ਗੁਰਮੁਖੋ, 80 ਸਾਲ ਦੀ ਬਜ਼ੁਰਗ ਮਾਈ ਤੇ ਦੂਜੇ ਪਾਸੇ 7 ਤੇ 9 ਸਾਲ ਦੇ ਬੱਚੇ ਠੰਡੇ ਬੁਰਜ ਵਿੱਚ ਬੈਠੇ ਜੀ, ਪਰ ਉਹਨਾਂ ਦੀ ਸੁਰਤ ਜੁੜੀ ਸੀ ਪਰਮੇਸ਼ਰ ਦੇ ਨਾਲ। ਉਹਨਾਂ ਦੇ ਉੱਪਰ ਰਹਿਮਤਾਂ ਸੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ। ਤੇ ਗੁਰਮੁਖੋ, ਇੱਕ ਪਾਸੇ ਪੋਹ ਦਾ ਕੱਕਰ ਡਰਾਉਂਦਾ ਹੈ ਤੇ ਦੂਜੇ ਪਾਸੇ ਹਕੂਮਤ ਦੇ ਡਰਾਵੇ ਡਰਾਉਂਦੇ ਨੇ, ਪਰ ਜਿਨ੍ਹਾਂ ਦੀ ਸੁਰਤ ਠੰਡੇ ਬੁਰਜ ਵਿੱਚ ਬੈਠ ਕੇ ਗੁਰਮੁਖੋ ਪਰਮਾਤਮਾ ਨਾਲ ਜੁੜੀ, ਚੇਤਾ ਰੱਖੋ, ਨਾ ਪੋਹ ਦੀ ਠੰਡ ਉਹਨਾਂ ਨੂੰ ਤੰਗ ਕਰ ਸਕੀ ਤੇ ਨਾ ਵਜ਼ੀਰ ਖਾਨ ਦੇ ਡਰਾਵੇ ਉਹਨਾਂ ਨੂੰ ਤੋੜ ਸਕੇ।
ਇਸ ਕਰਕੇ ਪਾਤਸ਼ਾਹ ਕਹਿੰਦੇ, ਪੋਖਿ ਤੁਖਾਰਿ ਨਾ ਵਿਆਪਈ, ਕੰਠ ਮਿਲਿਆ ਹਰਿ ਨਾਂ। ਅਰਦਾਸ ਕਰੀਏ ਗੁਰਮੁਖੋ, ਆ ਪੋਹ ਦਾ ਮਹੀਨਾ ਗੁਰੂ ਕੇ ਪੁੱਤਰਾਂ ਨੂੰ ਯਾਦ ਕਰਦਿਆਂ, ਬਾਣੀ ਪੜ੍ਹਦਿਆਂ ਤੇ ਸਤ ਸੰਗਤ ਕਰਦਿਆਂ ਬਤੀਤ ਹੋਵੇ, ਤਾਂ ਜੋ ਨਾ ਬਾਹਰ ਦਾ ਕੱਕਰ ਤੇ ਗੁਰਮੁਖੋ ਨਾ ਮਾਇਆ ਦਾ ਕੱਕਰ ਸਾਡੇ ਉੱਤੇ ਵਿਆਪ ਸਕੇ, ਸਾਡੇ ਉੱਤੇ ਕੋਈ ਅਸਰ ਪਾ ਸਕੇ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀਓ। ਰਾਮਕਲੀ ਮਹਲਾ ਤੀਜਾ ਆਨੰਦ।